ਕਰਦੇ ਆ ਇਸ ਘਰ ਨੂੰ ਮਾੜਾ।
ਭਰਾਓ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਜੀ, ਆਹ ਨਾਨਕਸਰ ਵਾਲਾ ਇੱਜੜ ਇਕੱਠਾ ਹੋਇਆ, ਚਿੱਟੀ ਸਿਉਂਕ। ਮੇਰਾ ਪਹਿਲਾ ਸਵਾਲ ਤਾਂ ਇਹਨਾਂ ਦੇ ਉੱਤੇ ਇਹੀ ਆ ਵੀ ਤੁਹਾਡੇ ਗਾਤਰੇ ਕਿਰਪਾਨਾਂ ਕਿੱਥੇ ਨੇ? ਬਾਈ ਜੀ, ਇਹ ਕੋਈ ਵੀ ਬੰਦਾ ਗਾਤਰੇ ਕਿਰਪਾਨ ਨਹੀਂ ਪਾਉਂਦਾ। ਇਹ ਜਿੰਨੀ ਚਿੱਟੀ ਸਿਉਂਕ ਆ ਬਾਈ ਜੀ, ਇਹ ਬੰਦਿਆਂ ਦੇ ਗਾਤਰੇ ਕਿਰਪਾਨ ਨਹੀਂ ਹੁੰਦੀ, ਗਾਤਰੇ ਕਿਰਪਾਨ ਨਹੀਂ। ਬਾਕੀ ਇਹ ਇਹਨਾਂ ਨੂੰ ਤੁਸੀਂ ਦੇਖੋ, ਮਤਲਬ ਇਹਨਾਂ ਦੇ ਸਾਰਾ ਕੁਛ, ਦਾੜ੍ਹੀ ਤਾਂ ਤੁਹਾਨੂੰ ਦੀਂਹਦੀ ਆ, ਹੋਰ ਕਿਸੇ ਪਾਸੇ ਮੈਨੂੰ ਲੱਗਦਾ ਇਹਨਾਂ ਦੇ ਵਾਲ ਨਹੀਂ ਹੋਣਾ। ਤੁਸੀਂ ਸਮਝ ਹੀ ਗਏ ਹੋਵੋਗੇ ਮੈਂ ਕੀ ਕਹਿਣਾ ਚਾਹੁੰਦਾ। ਨੰਬਰ 2, ਆ ਬਾਬਾ ਘਾਲਾ ਸਿਉਂ ਆ, ਇਹ ਕਹਿੰਦਾ ਪੰਜ ਡਾਕਟਰ ਬਿਠਾ ਕੇ ਕਹਿੰਦਾ ਸਾਡੀ ਕਹਿੰਦਾ ਜਾਂਚ ਕੀਤੀ ਜਾਵੇ, ਸਾਨੂੰ ਚੈੱਕ ਕੀਤਾ ਜਾਵੇ ਬਈ ਅਸੀਂ ਵਰਜਨ ਹੈਗੇ ਆ। ਤਾਂ ਕਹਿਣ ਦਾ ਮਤਲਬ ਤਾਂ ਇਹੀ ਆ। ਇਹ ਕਹਿੰਦਾ ਪੰਜ ਡਾਕਟਰ ਸੱਦੋ, ਸਾਨੂੰ ਚੈੱਕ ਕਰੋ। ਚੈੱਕ ਬਾਬਾ ਜੀ ਤੁਹਾਡੇ ਕਿਹੜਾ ਬਾਂਹ ਪਾ ਕੇ ਡਾਕਟਰ ਨੇ ਕਰਨੀ ਆ? ਡਾਕਟਰ ਨੇ ਕਿਹੜਾ ਤੁਹਾਡੇ ਬਾਂਹ ਪਾ ਕੇ ਚੈੱਕ ਕਰਨੀ ਆ ਵੀ ਤੁਹਾਨੂੰ ਕਿੰਨਵਾਂ ਮਹੀਨਾ ਲੱਗਾ ਹਜੇ? ਮੈਂ ਮੱਝ ਦੇ ਬਾਂਹ ਪਾ ਕੇ ਡਾਕਟਰ ਆ ਜਿਹੜਾ ਨਾ ਡੰਗਰ ਡਾਕਟਰ, ਉਹ ਮੱਝ ਦੇ ਬਾਂਹ ਪਾ ਚਾੜ੍ਹ ਕੇ ਦੇਖਦਾ ਹੁੰਦਾ ਵੀ ਇਹਨੂੰ ਕਿੰਨਵਾਂ ਮਹੀਨਾ ਲੱਗਾ ਹੋਇਆ। ਤੁਹਾਡਾ ਕਿਹੜਾ ਮਹੀਨਾ ਚੈੱਕ ਕਰਨਾ? ਜਿਹੜਾ ਤੁਸੀਂ ਦੁੱਧ ਪੀਂਦੇ ਹੋ, ਤੁਸੀਂ ਕਾਜੂ ਬਦਾਮ ਖਾਂਦੇ ਹੋ ਰਗੜ ਰਗੜ ਕੇ, ਉਹ ਕਾਜੂ ਬਦਾਮ ਤੁਹਾਡੇ ਅੰਦਰ ਦਿੰਦਾ ਗਰਮੀ ਵਧਾ, ਤੇ ਉਹ ਵਧਾਉਣ ਤੋਂ ਬਾਅਦ ਚ ਬੰਦਾ ਤੁਸੀਂ ਤੀਵੀਂ ਭਾਲਦੇ ਹੋ, ਜਾਂ ਤੀਵੀਂ ਨਹੀਂ ਮਿਲਦੀ, ਫਿਰ ਤੁਸੀਂ ਲੋਕਾਂ ਦੇ ਜਿਹੜੇ ਛੋਟੇ ਛੋਟੇ ਜਵਾਕ ਨੇ ਤੁਹਾਡੇ ਕੋਲ ਛੱਡੇ ਹੋਏ,
ਨੂੰ ਨੀਚਾ ਦਿਖਾਉਣ ਦੀ ਗੱਲ,
ਉਹਨਾਂ ਨੂੰ ਬਾਈ ਜੀ ਤੁਸੀਂ ਵਰਤ ਲੈਂਦੇ ਹੋ। ਯਾਨੀ ਕਿ ਤੁਹਾਡੇ ਤਾਂ ਨਾ, ਤੁਹਾਨੂੰ ਤਾਂ ਮਹਾਰਾਜ ਦਸਵੇਂ ਪਾਤਸ਼ਾਹ ਜੇ ਹੁੰਦੇ, ਉਹ ਬਾਈ ਜੀ ਤੁਹਾਨੂੰ ਨਾ ਮੇਰੇ ਹਿਸਾਬ ਦੇ ਨਾਲ ਤੁਹਾਡੇ ਨਾਲ ਉਹੀ ਕੁਛ ਕਰਦੇ ਜਿਹੜਾ ਕੁਛ ਮਸੰਦਾਂ ਨਾਲ ਕਰਿਆ ਸੀ ਦਸਵੇਂ ਪਾਤਸ਼ਾਹ ਨੇ। ਤੁਸੀਂ ਸੁਣੋ ਮਾੜਾ ਜਿਹਾ ਇਹਨੂੰ ਕਹਿੰਦਾ ਕੀ ਆ ਇਹ, ਫਿਰ ਕਰਦੇ ਹਾਂ ਗੱਲ।
ਜੇ ਸਾਡੇ ਵਿੱਚ ਕੋਈ ਨੁਕਸ ਹੈ, ਜਿਹਦੀ ਮਰਜ਼ੀ ਪੰਜ ਡਾਕਟਰ ਬਹਾ ਕੇ ਸਾਡੀ, ਕੀ ਕਹਿੰਦੇ ਹੁੰਦੇ ਆ, ਟਰਾਈ ਕਰੋ। ਨਾ ਤਾਂ ਕੋਈ ਨਾਨਕਸਰ ਵਿੱਚ ਨਸ਼ੇੜੀ ਏਦਾਂ ਫੜਿਆ ਗਿਆ, ਨਾ ਕੋਈ ਨਾਨਕਸਰ ਦੇ ਵਿੱਚ ਇਹੋ ਜਿਹੀ ਗੱਲ ਹੈ। ਜਿਹੜਾ ਮਰਜ਼ੀ ਬੰਦਾ ਮੇਰੇ ਨਾਲ ਆ ਕੇ ਗੱਲ ਕਰੇ, ਮੈਂ ਤਿਆਰ। ਚੌਂ ਵਰਨਾਂ ਕੋ ਸਾਂਝਾ।
ਹਾਂਜੀ।
ਉਹ ਕਿੱਥੋਂ ਦਿੱਤਾ ਜਾਂਦਾ ਹੈ?
ਹਾਂਜੀ।
ਨਾਨਕਸਰ ਕਲੇਰਾ ਇਹ ਗੁਰਦੁਆਰੇ ਤੋਂ ਦਿੱਤਾ ਜਾਂਦਾ।
ਹਾਂਜੀ।
ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਇੰਨੀ ਭਗਤੀ ਕਰ
ਹਾਂਜੀ। ਤੁਹਾਡਾ ਤਾਂ ਗੁਰੂ ਹੀ ਬਾਬਾ ਨੰਦ ਸਿੰਘ ਆ, ਤੁਹਾਡਾ ਸਿੱਖੀ ਨਾਲ ਲੈਣਾ ਦੇਣਾ ਨਹੀਂ, ਇੱਕ ਸਾਧ ਤੇ ਚੱਲੇ ਹੋ ਤੁਸੀਂ।
ਦਰਸ਼ਨ ਕੀਤੇ ਤਾਂ ਨਾਨਕਸਰ ਨਾਂ ਰੱਖਿਆ ਇਸ ਨਾਨਕਸਰ ਗੁਰਦੁਆਰੇ ਦਾ।
ਚਲੋ, ਉਹਨਾਂ ਨੇ ਤਾਂ ਰੱਖਤਾ।
ਕਮੇਟੀ ਦੇ ਨਾਂ ਨਹੀਂ, ਕਿਸੇ ਟਰੱਸਟ ਦੇ ਨਾਂ ਨਹੀਂ। ਕਿਹਦੇ ਨਾਂ ਤੇ ਹੈ? ਗੁਰੂ ਨਾਨਕ ਸਾਹਿਬ ਦੇ।
ਅੱਛਾ।
ਜੋ ਇੱਥੋਂ ਦਾ ਮਾਰਗ ਬਾਬਾ ਜੀ ਨੇ ਭਗਤੀ ਦੇ ਨਾਲ ਜੋੜਿਆ ਸਾਰਿਆਂ ਨੂੰ।
ਬਿਲਕੁਲ ਸਹੀ ਗੱਲ ਆ।
ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ।
ਅਸੀਂ ਵੀ ਸਹਿਮਤ ਹਾਂ ਇਹ ਗੱਲ ਨਾਲ।
ਕਿਸੇ ਹੋਰ ਦੇ ਨਾਲ ਨਹੀਂ ਜੋੜਿਆ।
ਪਰ ਤੁਸੀਂ ਤਾਂ ਜੋੜਤਾ ਨਾ।
ਅੱਜ ਇੱਥੋਂ ਦਾ ਜਿਹੜਾ ਨਾਂ ਚੱਲ ਰਿਹਾ,
ਇਹਨਾਂ ਲੋਕਾਂ ਨੇ ਜੋੜਤਾ ਬਾਬਾ ਨੰਦ ਸਿੰਘ ਨੂੰ, ਇਹ ਬਾਬਾ ਨਾਨਕ ਬਣਾ ਕੇ ਪੇਸ਼ ਕਰਤਾ, ਫੋਟੋਆਂ ਲਾ ਕੇ ਪੂਜਾ ਕਰਾਉਂਦੇ ਨੇ ਬਾਬਾ ਨੰਦ ਸਿੰਘ ਦੀ ਇਹ ਠੱਗ ਲੋਕ।
ਬੜੀ ਖੁਸ਼ੀ ਵੀ ਹੈ।
ਬਾਈ ਜੀ, ਇੱਥੇ ਰੋਕਦਾ ਇੱਕ ਮਿੰਟ। ਬਾਬਾ ਨੰਦ ਸਿੰਘ ਜੀ ਕਹਿੰਦੇ ਨੇ ਵੀ ਜਿੱਥੇ ਉਹ ਪ੍ਰਚਾਰ ਕਰਦੇ ਹੁੰਦੇ ਸੀ, ਉੱਥੇ ਕੁੱਲੀ 'ਚ ਜਿਹਦੇ 'ਚ ਪ੍ਰਚਾਰ ਕਰਦੇ, ਉਹਨੂੰ ਵੀ ਅੱਗ ਲਾ ਦਿੰਦੇ ਸੀਗੇ ਵੀ ਇੱਥੇ ਕੋਈ ਸਥਾਨ ਨਹੀਂ ਬਣਾਉਣਾ। ਪਰ ਇਹ ਵਿਅਭਚਾਰੀ ਲੋਕਾਂ ਨੇ, ਜਿਹੜੇ ਆ ਟੋਲਾ ਹੁਣ ਉੱਥੇ ਬੈਠਾ ਚਿੱਟੀ ਸਿਉਂਕ, ਇਹਨਾਂ ਨੇ ਬਾਈ ਜੀ ਸੰਤਾਂ ਦੀਆਂ ਫੋਟੋਆਂ ਲਾ ਕੇ ਉਹਨਾਂ ਨੂੰ ਮੱਥਾ ਟਿਕਾਉਂਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ। ਤੁਸੀਂ ਦੇਖੋ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਪੈਰਲਲ ਬਰਾਬਰ, ਮਤਲਬ ਬਾਬਾ ਨੰਦ ਸਿੰਘ ਜੀ ਨੂੰ ਖੜ੍ਹਾ ਕਰਤਾ। ਜਿਹੜਾ ਬਾਬਾ ਨੰਦ ਸਿੰਘ ਸਮਰਪਿਤ ਆ ਗੁਰੂ ਨਾਨਕ ਪਾਤਸ਼ਾਹ ਨੂੰ, ਉਹ ਬੰਦੇ ਨੂੰ, ਮਨੁੱਖ ਨੂੰ, ਬਾਬਾ ਨੰਦ ਸਿੰਘ ਨੂੰ ਇਹਨਾਂ ਨੇ ਰੱਬ ਬਣਾ ਕੇ ਪੇਸ਼ ਕਰਤਾ। ਤੁਸੀਂ ਇੱਕ ਵਾਰ ਜਾ ਕੇ ਕਲੇਰਾਂ ਆਓ, ਫਿਰ ਤੁਹਾਨੂੰ ਪਤਾ ਲੱਗੂ ਵੀ ਇਹਨਾਂ ਦੀ ਅਸਲੀਅਤ ਕੀ ਆ। ਆਹ ਸੁਣੋ ਇਹਨੂੰ ਹੁਣ, ਹੋਰ ਕੀ ਕਹਿੰਦਾ।
ਖੁਸ਼ੀ ਕਿਉਂ ਹੈ? ਆ ਇੱਕ ਕਾਲੀ ਜਿਹੀ ਮੱਛੀ ਫਿਰਦੀ ਹੁੰਦੀ ਆ, ਉਹ ਸਰੋਵਰ 'ਚ ਜਾਂ ਵਰਤਮਾਨਾਂ 'ਚ ਵੀ ਰੱਖੀ ਹੁੰਦੀ ਆ। ਉਹ ਕਾਹਦੇ ਵਾਸਤੇ ਛੱਡੀ ਹੁੰਦੀ ਆ? ਉਹ ਸਿਰਫ ਮੈਲ ਚੱਟਣ ਵਾਸਤੇ ਰੱਖੀ ਹੁੰਦੀ ਹੈ, ਉਹਦਾ ਹੋਰ ਕੋਈ ਕੰਮ ਹੀ ਨਹੀਂ ਹੈ। ਤੁਹਾਨੂੰ ਪਤਾ ਹੋਊ ਸਿਆਣੇ ਬੰਦਿਆਂ ਨੂੰ। ਇਸ ਲਈ ਬਾਬਾ ਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਮਾੜਾ ਨਹੀਂ ਕਿਹਾ।
ਬਿਲਕੁਲ ਠੀਕ ਆ।
ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਲੱਖਾਂ ਦੁਨੀਆ ਨੂੰ ਅੰਮ੍ਰਿਤ ਛਕਾਇਆ।
ਠੀਕ ਆ।
ਗੁਰੂ ਵਾਲੇ ਬਣਾਇਆ।
ਯਾ, ਯਾ ਬਾਬਾ ਜੀ।
ਪੰਜ ਮੰਜ਼ਲਾ ਗੁਰਦੁਆਰਾ ਬਣਾਇਆ।
ਹਾਂਜੀ।
ਇੱਥੋਂ ਦਾ ਧੁਰਬਾ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਇਹ ਬੰਨ੍ਹਿਆ।
ਹਾਂਜੀ। ਹਾਂਜੀ।
ਜਿਹੜਾ 500-700 ਵਿਹੰਗਮ ਹੈ ਇੱਥੇ, ਉਹ ਧੰਨ ਧੰਨ ਬਾਬਾ
ਆਹ ਪੁਆਇੰਟ ਫੜੋ ਇਹਨਾਂ ਦਾ, ਵਿਹੰਗਮ। ਇਹ ਵਿਹੰਗਮ ਗੁਰੂ ਨਾਨਕ ਦੇਵ ਜੀ ਨੂੰ ਮੰਨਦੇ ਨੇ ਲੋਕ। ਗੁਰੂ ਨਾਨਕ ਦੇਵ ਜੀ ਨੇ ਤਾਂ ਕਿਹਾ ਵੀ ਮੇਰਾ ਸਿੱਖ ਆ ਜਿਹੜਾ ਉਹ ਵਿਆਹ ਕਰਾਊਗਾ। ਗੁਰੂ ਨਾਨਕ ਦੇਵ ਜੀ ਨੇ ਤਾਂ ਇਹ ਕਿਹਾ ਵੀ ਜਿਹੜਾ ਕਿਰਤੀ ਆ, ਵੀ ਗ੍ਰਹਿਸਥ ਧਰਮ ਨੂੰ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲੀ ਗੱਲ ਇਹ ਆ ਬਾਈ ਜੀ, ਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਤੁਸੀਂ ਵਿਆਹ ਕਰਾਉਣਾ, ਵਿਆਹ ਕਰਾ ਕੇ ਗ੍ਰਹਿਸਥ ਜੀਵਨ ਧਾਰਨ ਕਰਨਾ, ਠੀਕ ਆ ਨਾ? ਇਹ ਗੁਰੂ ਨਾਨਕ ਦੇਵ ਜੀ ਦਾ ਮੈਸੇਜ ਆ, ਗੁਰੂ ਨਾਨਕ ਦੇਵ ਜੀ ਦਾ ਹੁਕਮ ਆ। ਜੇ ਇਹ ਕਹਿੰਦੇ ਨੇ ਬਾਬਾ ਆਨੰਦ ਸਿੰਘ ਜੀ, ਬਾਬਾ ਆਨੰਦ ਸਿੰਘ ਜੀ ਨੇ ਕਿਹਾ ਵੀ ਵਿਆਹ ਨਾ ਕਰਾਓ, ਕਿਹੜੇ ਤੁਹਾਨੂੰ ਭੈਣ ਚੋਦ ਨੇ ਇਹ ਗੱਲ ਕਹੀ ਆ ਵੀ ਵਿਹੰਗਮ ਰਹੋ, ਵਿਆਹ ਨਾ ਕਰਾਓ?
ਬਾਈ ਜੀ, ਕਿਹਨੇ ਕਹੀ ਆ ਗੱਲ? ਕਿਹੜੇ ਗੁਰੂਆਂ ਨੇ? 10 ਗੁਰੂਆਂ ਚੋਂ ਮੈਨੂੰ ਦੱਸ ਦਿਓ। ਚਲੋ ਬਾਬਾ ਨੰਦ ਸਿੰਘ ਜੀ ਨੂੰ ਤੁਸੀਂ ਮੰਨਦੇ ਹੋ, ਅਸੀਂ ਵੀ ਸਤਿਕਾਰ ਕਰਦੇ ਹਾਂ, ਮਹਾਨ ਸਤਿਕਾਰਯੋਗ ਸ਼ਖਸੀਅਤ ਨੇ ਬਾਬਾ ਨੰਦ ਸਿੰਘ ਜੀ। ਬਾਬਾ ਨੰਦ ਸਿੰਘ ਜੀ ਨੇ ਕਦੋਂ ਕਿਹਾ ਵੀ ਵਿਆਹ ਨਾ ਕਰਾਓ, ਵਿਹੰਗਮ ਰਹੋ? ਇਹ ਗੱਲ ਦਾ ਉੱਤਰ ਇਹ ਚਿੱਟੀ ਸਿਉਂਕ ਦੱਸ ਦੇਵੇ। ਬਾਈ ਜੀ, ਵਿਆਹ ਨਾ ਕਰਾਉਣ ਕਰਕੇ ਹੀ ਇਹ ਲੋਕ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਦੀਆਂ ਇੱਜ਼ਤਾਂ ਨਾਲ ਤਾਂ ਖੇਲਦੇ ਸੀ, ਹੁਣ ਇਹ ਮੁੰਡਾ ਪਾੜਨ ਵੀ ਲੱਗ ਗਏ। ਮੁੰਡਿਆਂ ਨਾਲ ਵੀ ਬਾਈ ਜੀ, ਜਿਹੜੇ ਕੱਚੀ ਜਿਹੀ ਉਮਰ ਦੇ ਮੁੰਡੇ ਨੇ ਬਾਈ ਜੀ, ਉਹਨਾਂ ਨਾਲ ਵੀ ਇਹ ਸੈਕਸ ਕਰਨ ਲੱਗ ਗਏ। ਇਹ ਗੱਲਾਂ ਮੈਂ ਨਹੀਂ ਕਹਿੰਦਾ, ਸਾਰੀਆਂ ਮੰਜਰਿਆਂ ਆ ਚੁੱਕੀਆਂ। ਇਹ ਗੱਲਾਂ ਮੈਂ ਨਹੀਂ ਕਹਿੰਦਾ, ਇਹ ਗੱਲਾਂ ਸਾਰੀਆਂ ਮੰਜਰਿਆਂ ਤੇ ਆ ਚੁੱਕੀਆਂ ਨੇ। ਇਹਨਾਂ ਦੀਆਂ ਵੀਡੀਓ ਤੱਕ ਆ ਗਈਆਂ ਬਾਈ ਜੀ, ਵੀਡੀਓ ਤੱਕ। ਪੀੜਤ ਲੋਕਾਂ ਨੇ ਅਦਾਲਤਾਂ ਦੇ ਬੂਹੇ ਖੜਕਾਏ ਹੋਏ ਨੇ, ਤੁਸੀਂ ਸਾਰੇ ਜਾਣਦੇ ਹੋ। ਸੁਣਦੇ ਆ ਇਹ ਕੀ ਕਹਿੰਦਾ ਹੁਣ ਗਾਹਾਂ।
ਜੀ ਮਹਾਰਾਜ ਦੀ ਦੇਣ ਹੈ। ਉਹਨਾਂ ਤੋਂ ਬਾਅਦ ਤਿੰਨ ਮਹਾਪੁਰਸ਼ ਆਏ, ਆਪਦੀ ਜ਼ਿੰਦਗੀ ਇੱਥੋਂ ਵਾਰ ਗਏ। ਅੱਜ ਉਹਨਾਂ ਦੇ ਪਿਆਰੇ ਤਿੰਨ ਮਹਾਪੁਰਸ਼, ਉਹਨਾਂ ਨਾਲ ਸਾਰੀ ਸੰਪਰਦਾ ਨਾਨਕਸਰ ਵਾਲੀ ਜਿੰਨੇ ਵੀ ਜੁੜੇ ਹੋਏ ਆ, ਦਾਸ ਸਾਰਿਆਂ ਦਾ ਤਹਿ ਦਿਲੋਂ ਬੜਾ ਸਤਿਕਾਰ ਕਰਦਾ ਹੈ।
ਹਾਂ ਜੀ।
ਸਾਡੇ ਬੁੱਢਾ ਦਲ ਦੇ 96 ਕਰੋੜੀ ਬਾਬਾ ਬਲਵੀਰ ਸਿੰਘ ਜੀ ਜਥੇਦਾਰ, ਉਹਨਾਂ ਦਾ ਵੀ ਇਸ ਘਰ ਨਾਲ ਕਿਉਂ ਗੂੜ੍ਹਾ ਪਿਆਰ ਹੈ? ਧੰਨ ਧੰਨ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਜਦੋਂ ਇੱਥੇ ਆਉਣ ਤੋਂ ਪਹਿਲਾਂ ਨਿਹੰਗ ਸਿੰਘ ਹੁੰਦੇ ਸੀ, ਤੇ ਉਹਨਾਂ ਦਾ ਤਾਂ ਉਹਨਾਂ ਦੇ ਨਾਲ ਗੂੜ੍ਹਾ ਪਿਆਰ ਆ, ਅੱਜ ਇਹਨਾਂ ਨਾਲ ਵੀ ਹੈ। ਸਾਧ ਸੰਗਤ ਜੀ, ਇਹ ਇਕੱਠ ਕਿਉਂ ਕੀਤਾ ਗਿਆ? ਇਹ ਤਾਂ ਸੱਦਿਆ ਗਿਆ ਸਾਰੀ ਸੰਪਰਦਾ ਨੂੰ, ਸਾਰੇ ਮਹਾਪੁਰਸ਼ਾਂ ਨੂੰ, ਸਾਰੀ ਸੰਗਤ ਨੂੰ। ਜਿਹੜੇ ਨਿੰਦਕ ਲੋਕ, ਜਿਹੜੀਆਂ ਮੱਛੀਆਂ ਮੈਲ ਚੱਟਣ ਨੂੰ ਲੱਗੀਆਂ ਵੀਆਂ, ਉਹ ਨਹੀਂ ਹੋਣੀਆਂ ਚਾਹੀਦੀਆਂ। ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ।
ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਸੰਬੰਧ ਬਣਾਓ, ਤੁਹਾਡੀਆਂ ਆ ਜਾਣ ਵੀਡੀਓ, ਤੁਹਾਡੀਆਂ ਆ ਜਾਣ ਰਿਕਾਰਡਿੰਗਾਂ ਬਾਹਰੇ, ਤੁਹਾਡਾ ਸੈਕਸ ਕਰਦਿਆਂ ਦਾ ਕੁਕਰਮ ਦਾ ਸਾਰਾ ਕੁਛ ਸੀਨ ਲੋਕ ਦੇਖ ਲੈਣ ਤੇ ਉਲਟਾ ਤੁਹਾਡੀ ਨਿੰਦਿਆ ਨਾ ਕਰਨ। ਤੇ ਬਾਬਾ ਜੀ, ਇਹ ਗੱਲ ਤਾਂ ਬਿਲਕੁਲ ਗਲਤ ਆ ਨਾ। ਜਿਹੜੇ ਬੰਦੇ ਤੁਹਾਡੇ ਨੇ ਆ ਮੁੰਡੇ ਨਾਲ ਸੈਕਸ ਕੀਤਾ, ਮੁੰਡੇ ਨਾਲ ਰੇਪ ਕੀਤਾ ਜੱਸੀ ਨੇ, ਆਰਾ ਜਿਹੜਾ ਤੁਹਾਡਾ ਦੂਜਾ ਸੀਗਾ ਉੱਥੇ ਵਾਲਾ ਚਰਨ ਘਾਟ ਵਾਲਾ।
ਆਪਣੀ ਸਰਕਾਰ ਹੈ। ਤੁਸੀਂ ਕਹੋਗੇ ਆਪਣੀ ਸਰਕਾਰ।
ਜਿਹੜਾ ਚਰਨ ਘਾਟ ਵਾਲਾ, ਚਰਨ ਘਾਟ ਵਾਲੇ ਦੀ ਵੀਡੀਓ ਆ ਗਈ। ਹੁਣ ਤੁਹਾਨੂੰ ਹੋਰ ਸਬੂਤ ਭੈਣ ਦਾ ਯਾਰ ਕਿਹੜਾ ਚਾਹੀਦਾ ਜਿਹੜਾ ਤੁਸੀਂ ਮੰਨੋ ਵੀ ਸੱਚ ਤਾਂ ਬੋਲੇ, ਸਾਲਣੀ ਕੀ ਬੋਲੇ। ਸੁਣੋ ਬਾਬਾ ਜੀ ਕੀ ਕਹਿੰਦੇ ਨੇ ਇਹ।
ਕਿਹੜੀ ਹੈ? ਤੁਸੀਂ ਲੋਕਾਂ ਨੇ ਤਾਂ ਵੋਟਾਂ ਪਾ ਕੇ ਜਿਤਾਇਆ ਸਭ ਨੂੰ, ਉਹ ਆਪਣੀ ਸਰਕਾਰ ਹੈ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ
ਬਾਬਾ ਜੀ, ਸਰਕਾਰ ਤੋਂ ਯਾਦ ਆ ਗਈ ਗੱਲ, ਇਹਨਾਂ ਨੇ ਇੱਕ ਵਾਰ ਇਹ ਗੱਲ ਕਹੀ ਸੀ, ਕਹਿੰਦੇ ਜਿਹੜਾ ਬੇਅੰਤ ਸਿੰਘ ਮੁੱਖ ਮੰਤਰੀ ਆ, ਤੁਹਾਨੂੰ ਮੈਂ ਵੀਡੀਓ ਪਾਉਣਾ, ਸੁਣਿਓ, ਆਹ ਵੀਡੀਓ ਸੁਣਿਓ, ਇਦੂੰ ਗਾਹਾਂ ਫਿਰ ਆਪਾਂ ਕਰਦੇ ਆਂ ਗੱਲ। ਆਹ ਵੀਡੀਓ ਪਹਿਲਾਂ ਸੁਣੋ ਬੇਅੰਤ ਵਾਲੀ।
ਨੂੰ ਪਤਾ ਹੈ, ਪਰ ਨਾਨਕਸਰ ਵਾਲੇ ਬਾਬਾ ਕਾਲਾ ਸਿੰਘ ਨੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਸ਼ਹੀਦ ਆਖ ਕੇ ਗਰਮ ਦਿਲੀਆਂ ਦਾ ਗੁੱਸਾ ਸਹੇੜ ਲਿਆ। ਕੀ ਕਿਹਾ ਬਾਬਾ ਕਾਲਾ ਸਿੰਘ ਨੇ, ਤੁਸੀਂ ਖੁਦ ਹੀ ਸੁਣ ਲਓ।
ਧਿਆਨ ਨਾਲ ਸੁਣਿਓ।
ਸਰਦਾਰ ਬੇਅੰਤ ਸਿੰਘ ਹੋਣੀਂ ਜਿਹੜਾ ਭੁੱਚੋ ਵਾਲਾ ਚੌਂਕ ਹੈ, ਉੱਥੇ ਖੜ੍ਹੇ ਤੇ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਵੀ ਆ ਰਹੇ ਸੀ। ਤੇ ਉਹਨਾਂ ਨੇ ਦੇਖਿਆ, ਨਮਸਕਾਰ ਕੀਤੀ, ਬਾਬਾ ਜੀ ਖੜ੍ਹ ਗਏ। ਉਹਨਾਂ ਨੇ ਇੱਕ ਬਚਨ ਕੀਤਾ, ਬਾਬਾ ਜੀ, ਇੱਕ ਕਿਰਪਾ ਸਾਡੇ ਤੇ ਵੀ ਕਰ ਦਿਓ ਤੇ ਤੁਹਾਡੇ ਮਹਾਂਪੁਰਸ਼ਾਂ ਕੋਲੇ ਕੀ ਘਾਟਾ ਹੈ, ਤੁਹਾਡਾ ਤਾਂ ਇੱਕ ਬਚਨ ਹੀ ਹੈ। ਕੀ ਬਚਨ ਕੀਤਾ? ਤੇ ਉਹਨਾਂ ਨੇ ਕਿਹਾ, ਬਾਬਾ ਜੀ, ਮੈਨੂੰ ਦਿਓ ਮੁੱਖ ਮੰਤਰੀ ਦਾ ਟਾਈਮ ਤੇ ਮੈਂ ਤੁਹਾਨੂੰ ਕੰਮ ਕਰਕੇ ਵਿਖਾਊਂ।
ਸਿੱਖਾਂ ਦੇ ਪੁੱਤ ਮਾਰ ਕੇ
ਫਿਰ ਬਾਬਿਆਂ ਨੇ ਕਿਰਪਾ ਕੀਤੀ। ਬਾਬਾ ਜੀ ਕਹਿੰਦੇ, ਕੋਈ ਨਹੀਂ ਸਰਦਾਰ ਬੇਅੰਤ ਸਿਆਂ, ਇਹ ਵੀ ਸਮਾਂ ਆ ਜਾਏਗਾ। ਉਹ ਮੁੱਖ ਮੰਤਰੀ ਬਣੇ ਪੰਜਾਬ ਦੇ।
ਦੇਖ ਲਓ ਭਾਈ।
ਅੱਗ ਲੱਗੀ ਹੋਈ ਸੀ ਪੰਜਾਬ ਦੇ ਵਿੱਚ।
ਮੰਨਦੇ ਹੋ?
ਜਿਹੜਾ ਘਰ ਤੋਂ ਜਾਂਦਾ ਸੀ, ਉਹਨੂੰ ਇਹ ਨਹੀਂ ਸੀ ਪਤਾ ਵੀ ਮੁੜ ਕੇ ਆਊਂਗਾ ਜਾਂ ਨਾ ਆਊਂਗਾ।
ਭਰਾਵੋ, ਸੁਣ ਲਓ ਇਹਨੂੰ।
ਪਰ ਉਹਨਾਂ ਨੇ ਠੱਲ੍ਹ ਪਾ ਕੇ ਦਿਖਾ ਦਿੱਤਾ। ਤੇ ਅੱਜ ਪਰ ਉਹ ਇਹ ਕਹਿੰਦੇ ਸੀ, ਮੈਂ ਵੀ ਐਂ ਜਾਣਾ ਹੈ। ਇਹ ਵੀ ਉਹ ਕਹਿੰਦੇ ਸੀ।
ਸੁਣਦੇ ਹੋ?
ਪਰ ਚਲੋ, ਪਰ ਕੇਰਾਂ ਕਰਕੇ ਵਿਖਾ ਗਏ, ਭਾਵੇਂ ਆਪ ਸ਼ਹੀਦ ਹੋ ਗਏ।
ਆਹ ਦੇਖੋ।
ਇਹ ਕੋਈ ਇਹ ਨਾ ਸਮਝੇ ਸਿਆਸੀ ਗੱਲ ਹੈ, ਇਹ ਸੱਚੇ ਵਿਚਾਰ ਹੈ।
ਦੱਸ ਦਈਏ ਕਿ
ਭਰਾਵੋ, ਸੁਣ ਲਿਆ ਕੀ ਕਹਿੰਦਾ ਇਹ? ਹੁਣ ਇਹਦੀ ਇੱਕ ਵੀਡੀਓ ਹੋਰ ਸੁਣਾਉਣਾ ਤੁਹਾਨੂੰ, ਉਹਦੇ 'ਚ ਇਹ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਗਲਤ ਕਹਿੰਦਾ। ਕਹਿੰਦਾ ਜਦੋਂ ਸੰਗਮਰਮਰ ਪਾੜ ਕੇ ਤੋਪਾਂ ਲਾਉਂਦੇ ਸੀ, ਜਦ ਕਿਉਂ ਨਹੀਂ ਰੋਕੇ? ਕਹਿੰਦਾ ਸਿੱਖਾਂ ਦੀ ਗਲਤੀ ਆ 84 'ਚ ਵੀ ਦਰਬਾਰ ਸਾਹਿਬ ਅਟੈਕ ਤੇ। ਤੁਸੀਂ ਇਹ ਬੰਦਿਆਂ ਦੇ ਬਾਈ ਮਗਰ ਲੱਗੇ ਹੋਏ, ਇਹ ਤਾਂ ਬਹੁਤ ਵਿਭਚਾਰੀ ਬੰਦੇ ਨੇ ਬਾਈ, ਇਹਨਾਂ ਤੋਂ ਬਚੋ, ਬਚੋ। ਕਿਉਂ ਸਿੱਖੀ ਦਾ ਘਾਣ ਕਰਦੇ ਹੋ? ਇਹ ਤਾਂ ਯਾਰ ਸਰਕਾਰੀ ਸਾਧ ਲਾਣਾ, ਗਾਤਰਾ ਇਹ ਨਹੀਂ ਪਾਉਂਦੇ। ਇਹਨਾਂ ਨੇ ਬਾਈ ਨੁਕਸਾਨ ਕਰਿਆ ਕੌਮ ਦਾ ਬਹੁਤ ਜ਼ਿਆਦਾ ਬਾਈ, ਸਿਆਣੇ।
ਬਹੁਤ ਖੁਸ਼ ਹਾਂ ਕੁੱਲ ਦੁਨੀਆ।
ਬਾਈ ਜੀ, ਆਹ ਵੀਡੀਓ ਇਹਦੀ ਜ਼ਰੂਰ ਸੁਣਿਓ।
ਸਾਰੀ ਦੁਨੀਆ ਤੋਂ ਹੱਥ
ਬਾਈ ਜੀ, ਆਹ ਵੀਡੀਓ ਇਹਦੀ ਨਾ ਜ਼ਰੂਰ ਸੁਣਿਓ ਤੁਸੀਂ ਸਾਰੇ ਜਾਣੇ, ਆਹ ਵੀਡੀਓ ਜ਼ਰੂਰ ਸੁਣਿਓ ਬਾਈ ਜੀ।
ਕਰੋ ਬਾਹਾਂ ਖੜ੍ਹੀਆਂ ਸਾਰੇ।
ਸੁਣਿਓ ਬਾਬੇ ਵੀਡੀਓ। ਕੱਲ ਆ ਕੀ ਕਹਿੰਦਾ, ਧਿਆਨ ਨਾਲ ਸੁਣਿਓ।
ਇਹ ਹੈ ਇੱਕ ਭਈ ਜੋ ਜਗ੍ਹਾ ਦੀ ਬੇਅਦਬੀ ਹੋਈ ਆ, ਕਿਉਂ ਹੋਈ ਆ?
ਸੁਣੋ।
ਦੋਨਾਂ ਤਰਫਾਂ ਤੋਂ ਹੋ ਗਈ ਆ, ਦੋਨਾਂ ਤਰਫਾਂ।
ਕਿਉਂ?
ਦੋ ਮਿਲ ਉਪਜੇ ਰਾਮ ਰਾਮ ਸੰਜੋਗ। ਜੇ ਉੱਥੇ ਨਾ ਉਹ ਸ਼ਖਸ ਹੁੰਦੇ, ਨਾ ਜਿਸ ਮੌਕੇ ਏਡੀ ਏਡੇ ਪਾੜੀਆਂ ਜਾ ਰਹੀਆਂ ਸੀ, ਉਸ ਮੌਕੇ ਸਾਡੇ ਗ੍ਰੰਥੀ ਜੀ ਕਿੱਥੇ ਗਏ ਹੋਏ ਸੀ?
ਸੁਣੋ। ਕਿਉਂ?
ਜਦੋਂ ਸੰਗੇ ਮਲਮਲ ਪਾੜ ਕੇ ਉਹਦੇ ਵਿੱਚ ਦੀ ਤੋਪਾਂ ਲੱਗ ਰਹੀਆਂ ਸੀ, ਉਦੋਂ ਕਿੱਥੇ ਗਏ ਹੋਏ ਸੀ?
ਤੇਰੀ ਭੈਣ ਦੇ ਘੂਸੇ 'ਚ ਲਾਤੀ ਸੀ ਤੋਪ।
ਉਦੋਂ ਨੋਟਿਸ ਕਿਉਂ ਨਾ ਦਿੱਤਾ?
ਕਿਉਂ? ਨੋਟਿਸ ਕਿਉਂ ਨਾ ਦਿੱਤਾ?
ਇਹ ਕੀ ਕਹਿ ਰਿਹਾ, ਤੁਸੀਂ ਧਿਆਨ ਨਾਲ ਸੁਣੋ। ਇਹ ਬੰਦਾ
ਸਾਧ ਸੰਗਤ ਜੀ, ਅਸੀਂ ਤੁਹਾਤੋਂ ਇੱਕ ਪਿਆਰ ਦਾ ਸਬੂਤ ਲੈ ਕੇ, ਪਰ ਸੱਚੇ ਦਿਲ ਨਾਲ ਪਿਆਰ ਦਾ ਸਬੂਤ ਲੈਣਾ, ਸੱਚੇ ਦਿਲ ਨਾਲ।
ਬਾਈ ਇਹ ਸ਼ਹੀਦਾਂ ਨੂੰ ਨਿੰਦ ਰਿਹਾ, ਸੰਤ ਜਰਨੈਲ ਸਿੰਘ ਨੂੰ ਕਹਿ ਰਿਹਾ
ਅਸੀਂ ਕੀ ਕਰਨਾ ਹੈ? ਇਹ ਜਿਹੜੀ ਸੇਵਾ ਚੱਲ ਰਹੀ ਹੈ, ਅਸੀਂ ਇਸ ਨੂੰ ਛੇਤੀ ਤੋਂ ਛੇਤੀ ਇਸ ਨੂੰ ਮੁਕੰਮਲ ਹੋਇਆ ਦੇਖਣਾ ਚਾਹੁੰਦੇ ਹਾਂ।
ਵੀ ਸੰਤ ਨੇ ਗਲਤ ਨੇ। ਸਮਝ ਗਏ ਤੁਸੀਂ? ਇਹ ਕਹਿੰਦਾ ਸੰਤ ਗਲਤ ਨੇ, ਸੰਗ ਮਾਰ ਮਾਰ ਪਾੜ ਕੇ ਕਹਿੰਦਾ ਬੇਅਦਬੀ ਸੰਤਾਂ ਨੇ ਵੀ ਕਰੀ ਆ।
ਫਿਰ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਖਾਲਸਾ ਜੀ, ਇਹ ਛੇਤੀ ਤੋਂ ਛੇਤੀ ਜਗ੍ਹਾ ਤਿਆਰ ਹੋਵੇ।
ਇਹ ਘਾਲਾ ਬਾਈ ਜੀ ਨਾਨਕ ਸਰੀਏ।
ਜਿਹੜਾ ਵੀ ਬੰਦਾ ਉੱਥੇ ਜਾਂਦਾ।
ਕਰਦੇ ਆ, ਇਸ ਘਰ ਨੂੰ ਮਾੜਾ ਕਹਿੰਦੇ ਆ, ਇਸ ਘਰ ਨੂੰ ਨੀਚਾ ਦਿਖਾਉਣ ਦੀ ਗੱਲ ਕਰਦੇ ਆ, ਉਹਨਾਂ ਨੂੰ ਨੱਥ ਪਾਈ ਜਾਵੇ।
ਸੁਣ ਲਈ ਵੀਡੀਓ ਬੇਅੰਤ ਵਾਲੀ। ਸਰਕਾਰਾਂ ਤਾਂ ਇਹਨਾਂ ਦੀਆਂ ਯਾਰ ਨੇ। ਹਾਂਜੀ, ਨੱਥ ਤਾਂ ਤੁਹਾਨੂੰ ਪਾਈ ਜਾਵੇ, ਤੁਹਾਡੀਆਂ ਗੋਲੀਆਂ ਕੱਢੀਆਂ ਜਾਣ ਸਭ ਤੋਂ ਪਹਿਲਾਂ।
ਅਗਰ ਉਹਨਾਂ ਨੂੰ ਤੁਸੀਂ ਨੱਥ ਨਾ ਪਾਓਗੇ, ਹੋ ਸਕਦਾ ਕੋਈ ਹੋਰ ਵੀ ਵੱਡਾ ਇੱਥੇ ਪ੍ਰੋਗਰਾਮ ਕੀਤਾ ਜਾਵੇ।
ਅੱਛਾ, ਫਿਰ ਤੁਸੀਂ ਮਾਰੋਗੇ ਉਹਨਾਂ ਨੂੰ। ਅੱਛਾ, ਮਰਵਾ ਦਿਓ ਉਹਨਾਂ ਨੂੰ,
ਪਰ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ, ਜੇ ਸਾਡੇ ਵਿੱਚ ਕੋਈ ਨੁਕਸ ਹੈ, ਜਿਹਦੀ ਮਰਜ਼ੀ 5 ਡਾਕਟਰ ਬਹਾ ਕੇ ਸਾਡੀ ਕੀ ਕਹਿੰਦੇ ਹੁੰਦੇ ਆ, ਟਰਾਈ ਕਰੋ।
ਟਰਾਈ ਕਰੋ। ਟਰਾਈ ਕਾਹਦੀ ਕਰਨੀ ਆ ਬਾਬਾ ਜੀ, ਟਰਾਈ ਕਾਹਦੀ ਕਰਨੀ ਆ? ਹੈਂ, ਡਾਕਟਰ ਨੇ ਕਿਹਾ ਤੁਹਾਡੇ ਬਾਂਹ ਪਾ ਕੇ ਚੈੱਕ ਕਰਨੀ ਆ ਵੀ ਤੁਹਾਡੇ ਅੰਦਰ ਕਟਰੂ ਪਲਦਾ ਕਿ ਤੁਹਾਡੇ ਅੰਦਰ ਕਟਰੂ ਪਲਦਾ ਕਿ ਤੁਸੀਂ ਫੰਡਰੋਂ ਕੋ, ਮਤਲਬ ਤੁਸੀਂ ਸੂਣ ਵਾਲੇ ਹੋ। ਡਾਕਟਰ ਨੇ ਕਿਹੜਾ ਇਹ ਗੱਲ ਦੱਸਣੀ ਆ? ਡਾਕਟਰ ਨੇ ਕੀ ਦੱਸਣਾ ਤੁਹਾਡਾ? ਜੇ ਡਾਕਟਰ ਨੇ ਕਹਿਤਾ ਵੀ ਤੁਸੀਂ ਵਰਜਨ ਹੈ ਨਹੀਂ, ਫੇਰ ਕੀ ਕਰੀਏ ਤੁਹਾਡੇ ਨਾਲ? ਚਲੋ ਆਹ ਗੱਲ ਤੇ ਹੀ ਆ ਜਾਂਦੇ ਆ, ਜੇ ਡਾਕਟਰ ਕਹਿ ਦੇਵੇ ਵੀ ਤੁਸੀਂ ਵਰਜਨ ਨਹੀਂ। ਉਹ ਬਾਬਾ ਜੀ ਵੀਡੀਓ ਆ ਚੁੱਕੀਆਂ ਨੇ, ਹੁਣ ਸਬੂਤ ਕਿਹੜਾ ਚਾਹੀਦਾ ਤੁਹਾਨੂੰ? ਸੁਣੋ, ਲੈ ਜਕਾਰੇ ਛੱਡਦੇ ਨੇ,
ਐਵੇਂ ਹੀ
ਕਿਸੇ ਦੇ ਕਿਰਪਾਨ ਨਹੀਂ ਪਾਈ ਹੋਈ, ਠੱਗਦੇ ਇਹਨਾਂ ਦੇ
ਇੱਕ ਦੂਜੇ ਨੂੰ ਨਿੰਦਣਾ ਬੜੀ ਮਾੜੀ ਗੱਲ ਹੈ।
ਕੱਸੇ ਲਾ ਕੇ ਦੇਖੋ।
ਕਈ ਕਹਿੰਦੇ ਜੀ ਨਾਨਕਸਰ ਨਸ਼ਾ ਵਿਕਦਾ ਹੈ,
ਨਸ਼ਾ ਵਿੱਚ ਰੌਣੀ ਵਾਲੇ ਨਾਲ ਆਇਆ ਨਹੀਂ, ਤੁਹਾਡਾ ਨਾਂ ਨਹੀਂ ਆਇਆ, ਭਾਣਜਾ ਫੜਿਆ ਗਿਆ ਤੇਰਾ।
ਵੇਖਿਓ ਵੀ ਜਿੱਥੇ ਵਿਕਦਾ। ਮੈਨੂੰ ਜੋੜਿਆ ਗਿਆ ਇੱਕ ਮੇਰੇ ਭਾਣਜੇ ਨਾਲ, ਮੇਰਾ ਹੀ ਕਹੂੰਗਾ ਮੈਂ ਜਦੋਂ ਭੈਣ ਦਾ ਮੁੰਡਾ।
ਆਹ ਇਹਦੀ ਭੈਣ ਦਾ ਮੁੰਡਾ ਬਾਈ ਜੀ ਨਸ਼ਾ ਵੇਚਦਾ ਸੀਗਾ, ਤੁਹਾਨੂੰ ਸਾਰਿਆਂ ਨੂੰ ਪਤਾ ਕੀ ਹਾਲ ਹੋਇਆ। ਉਹ ਫੜਿਆ ਸਰਪੰਚ ਰੌਣੀ ਤੋਂ ਬਾਈ ਜੀ, ਚਿੱਟਾ ਵੇਚ ਵੇਚ ਇਹਨਾਂ ਨੇ ਲੋਕਾਂ ਦੇ ਪੁੱਤ ਮਾਰਤੇ ਬਾਈ ਜੀ ਇਹ ਲੋਕਾਂ ਨੇ। ਸੁਣੋ,
60 ਸਾਲ ਹੋ ਗਏ ਦਾਸ ਨੂੰ ਨਾਨਕਸਰ ਆਇਆ, 60 ਸਾਲ। ਸੰਗਤ ਵਾਂਗੂ ਤਾਂ ਜਿਹੜਾ ਮਰਜ਼ੀ ਆ ਜਾਵੇ, ਮੱਥਾ ਟੇਕ ਲਵੇ, ਗੱਲਬਾਤ ਕਰ ਲਵੇ, ਵੱਖਰੀ ਗੱਲ ਹੈ। ਪਰ ਨਾ ਤਾਂ ਕੋਈ ਨਾਨਕਸਰ ਵਿੱਚ ਨਸ਼ੇੜੀ ਏਦਾਂ ਫੜਿਆ ਗਿਆ, ਨਾ ਕੋਈ ਨਾਨਕਸਰ ਦੇ ਵਿੱਚ ਇਹੋ ਜਿਹੀ ਗੱਲ ਹੈ। ਜੇ ਹੈ, ਜਿਹੜੀ ਮਰਜ਼ੀ ਸਰਕਾਰ, ਜਿਹੜਾ ਮਰਜ਼ੀ ਬੰਦਾ ਮੇਰੇ ਨਾਲ ਆ ਕੇ
ਬਾਬਾ ਜੀ, ਸਰਕਾਰਾਂ ਨੇ ਤੁਹਾਡੇ ਤੋਂ ਵੋਟਾਂ ਲੈਣੀਆਂ ਨੇ, ਤੁਸੀਂ ਜਦੀ ਕਹਿ ਦਿੰਦੇ ਹੋ ਵੀ ਇੰਨੀ ਵੋਟ ਆ ਠਾਠ ਦੀ ਪਵਾ ਦਈਏ, ਬਸ ਸਾਡੀ ਆ ਜਾਂਚ ਨਾ ਕਰਿਓ। ਸਰਕਾਰ ਜਦੀ ਚੁੱਪ ਕਰ ਜਾਂਦੀ ਆ। ਕੋਈ ਪੁਲਿਸ ਅਫਸਰ ਨਿਰਪੱਖ ਜਾਂਚ ਕਰੇ ਤੁਹਾਡੀ, ਜਿਹੜਾ ਕਾਨੂੰਨ ਨੂੰ, ਇੰਡੀਅਨ ਲਾਅ ਨੂੰ ਮੰਨਦਾ ਹੋਵੇ, ਕਾਨੂੰਨੀ ਤੌਰ ਤੇ ਸਹੀ ਹੋਵੇ, ਉਹ ਬੰਦਾ ਤੁਹਾਡੀ ਜਾਂਚ ਕਰੇ ਬਾਬਾ ਜੀ, ਤੁਹਾਡੇ ਲੱਗੂ ਹੱਥ ਖੜੀ।
ਗੱਲ ਕਰੇ, ਮੈਂ ਤਿਆਰ।
ਬਾਬਾ ਜੀ, ਕਮੈਂਟ ਤਾਂ ਪੜ੍ਹੇ ਹੀ ਨਹੀਂ ਆਪਾਂ, ਕਮੈਂਟ ਤਾਂ ਰਹਿ ਹੀ ਗਏ। ਇਹ ਪੋਸਟ ਦੇ ਉੱਤੇ ਕਮੈਂਟ ਪੜ੍ਹਦੇ ਲੋਕਾਂ ਦੇ। ਕਹਿੰਦਾ ਉੱਚੀ ਉੱਚੀ ਬੋਲ ਕੇ ਜ਼ਿਆਦਾ ਸੱਚ ਇਹ ਨਹੀਂ ਬਣੀ ਜਾਂਦਾ। ਜਦੋਂ ਕੌਮ ਤੇ ਭੀੜ ਪੈਂਦੀ ਉਦੋਂ ਇਹ ਇਕੱਠ ਕਿੱਥੇ ਹੁੰਦਾ? ਸਰੇਆਮ ਸਰਕਾਰ ਨਾਲ ਯਾਰੀਆਂ ਨਿਭਾਉਂਦੇ ਹੋ। ਉਹ ਗੁਰੂ ਨਾਨਕ ਦੇ ਸਰੀਕੋ। ਬਿਲਕੁਲ ਸਹੀ ਕਿਹਾ ਬਾਈ ਨੇ। ਤੁਸੀਂ ਭੈਣ ਚੋਦ ਜਨਾਨੀਆਂ ਚੋਦੋਂ ਲੋਕਾਂ ਦੇ ਨਿਆਣੇ ਪਾੜੋ, ਫਿਰ ਕਹਿਣਗੇ ਲੋਕ ਨਿੰਦਿਆ ਕਰਦੇ ਆ, ਫਿੱਟ ਲਾਹਨਤ ਠੱਗ ਟੋਲਿਆਂ ਨੂੰ। ਬਾਈ ਜੀ, ਨਜ਼ਾਰੇਦਾਰ ਕਮੈਂਟ। ਕਮੈਂਟ ਆ ਦੇਖੋ ਆਪਾਂ ਉੱਪਰਲੇ, ਇਕੱਠ ਵੀ ਕਿਹੜਾ, ਇਹ ਆਪੇ ਇਕੱਠੇ ਹੋਏ ਨੇ ਚਿੱਟੇ ਕੱਪੜਿਆਂ ਵਾਲੇ। ਬਈ ਸਹੀ ਗੱਲ ਆ, ਬਿਲਕੁਲ ਸਹੀ ਕਿਹਾ ਬਾਈ ਜੀ ਤੁਸੀਂ। ਤੇ ਬਿਲਕੁਲ ਕਹਿੰਦਾ ਤੁਸੀਂ ਭੈਣ ਚੋ ਜਨਾਨੀ ਜਦੋਂ ਲੋਕਾਂ ਦੇ ਮੁੰਡੇ ਨਿਆਣੇ ਪਾੜੋ, ਫਿਰ ਕਹਿਣਾ ਲੋਕਾਂ ਨਿੰਦਿਆ ਕਰ। ਬਾਈ ਸਹੀ ਗੱਲ ਆ। ਕਹਿੰਦਾ ਲਖਵਿੰਦਰ ਸਿੰਘ ਆੜੇ ਸੌ ਝੜੇ ਵਾਲੇ ਨੇ ਲਿਖਿਆ, ਕਹਿੰਦਾ ਬਾਈ ਸਿਰੇ ਲਾਤੀ ਖਾਲਸਾ ਜੀ। ਕੀ ਕਾਹਦੇ ਵਾਸਤੇ ਚਿੱਟੀ ਸਿਉਂ ਕਸਾਲੀ ਚਿੱਟੀ ਸਖੀ ਹੁੰਦੀ ਹੈ ਬਹੁਤ। ਆਹ ਦੇਖੋ ਥੱਲੇ ਵਾਲਾ ਕਮੈਂਟ, ਵਾਹ ਬਹੁਤ ਵਧੀਆ ਕਿਹਾ ਤੁਸੀਂ, ਹੋਰ ਕੱਢੋ ਇਹਨਾਂ ਦਾ ਜਲੂਸ। ਵਾਹਿਗੁਰੂ, ਤੁਸੀਂ ਸਾਰੇ ਦੇ ਸਾਰੇ ਹੀ ਪਖੰਡੀ ਹੋ, ਸਿੱਖ ਕੌਮ ਨੂੰ ਹਮੇਸ਼ਾ ਹੀ ਖਾਂਦੇ ਤੇ ਲੁੱਟਦੇ ਰਹੇ ਹੋ। ਆਹ ਵਧੀਆ ਪਖੰਡ ਫੜਿਆ, ਆਖੇ ਜੀ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਹੈ, ਸਾਰਾ ਕੁਝ ਕਾਲੇ ਕਾਰਨਾਮੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਥੱਲੇ ਹੀ ਕਰ ਰਹੇ ਹਨ ਇਹ ਚਿੱਟੇ ਕੱਪੜੀਏ ਪਖੰਡੀ ਬਲਾਤਕਾਰੀਏ ਬੁੱਢੇ। ਬੁੱਢੇ ਕਿੱਥੇ ਬਾਈ ਜੀ, ਬਦਾਮ ਖਾ ਖਾ ਇਹਨਾਂ ਨੂੰ। ਅੱਛਾ ਭੈਣ ਆ ਸਾਡੀ ਨਵਨੀਤ ਕੌਰ ਭੈਣ ਨੇ ਲਿਖਿਆ, ਭੈਣ ਮੇਰੀਏ ਇਹ ਬੁੱਢੇ ਕਿੱਥੇ ਨੇ, ਇਹ ਤਾਂ ਬਦਾਮ ਖਾ ਖਾ ਕਾਇਮ ਹੋਏ ਹੋਏ ਨੇ ਪੂਰੇ ਸਾਰੇ ਵਿਹਲੇ ਠੱਗ। ਜਦੋਂ ਕੌਮ ਤੇ ਭੀੜ ਪੈਂਦੀ ਆ ਉਦੋਂ ਦਾ ਕਦੇ ਇਕੱਠੇ ਨਹੀਂ। ਬਾਈ ਜੀ ਤੁਹਾਨੂੰ ਕੌਮ ਤੇ ਭੀੜ ਵਾਲੀ ਗੱਲ ਦੱਸਾਂ, ਜਦੋਂ ਪੰਜਾਬ ਦੇ ਵਿੱਚ ਨਾ ਹੜ੍ਹ ਆਏ ਨੇ, ਜਦੋਂ ਉਸ ਟਾਈਮ ਜਦੋਂ ਹੜ੍ਹਾਂ ਦਾ ਟਾਈਮ ਸੀਗਾ, ਕਿਸੇ ਨੇ ਉਹੀ ਪੋਸਟ ਪਾਤੀ, ਕਹਿੰਦਾ ਨਾਨਕਸਰ ਵਾਲੇ ਕਿਸਾਨਾਂ ਨੂੰ ਤੇ ਪਿੰਡਾਂ ਵਾਲਿਆਂ ਨੂੰ ਜਿਹੜੇ ਜਿਹੜੇ ਹੜ੍ਹਾਂ ਦੇ ਵਿੱਚ ਰੁੜ ਗਏ, ਕਹਿੰਦੇ ਉਹਨਾਂ ਨੂੰ ਕਣਕ ਵੰਡਣਗੇ। ਲੋਕ ਬਾਈ ਜੀ ਲਾਈਨਾਂ ਲਾ ਕੇ ਉੱਥੇ ਘਾਲੇ ਕੋਲ ਜਾ ਰਹੇ। ਘਾਲੇ ਹੁਣੀ ਕਹਿੰਦੇ ਇੱਥੇ ਕੋਈ ਕਣਕ ਕੁਣਕ ਨਹੀਂ, ਅਸੀਂ ਨਹੀਂ ਪੋਸਟ ਪਾਈ। ਤੁਸੀਂ ਇਹ ਦੇਖ ਲਓ, ਕਿਸੇ ਨੇ ਉਈਓ ਪੋਸਟ ਪਾਤੀ, ਕਹਿੰਦਾ ਇਹ ਕਣਕ ਇਹ ਲਿਜਾ ਕੇ ਬਾਈ ਟੈਂਪੂ ਟਰਾਲੀਆਂ ਟਰੱਕ ਬਾਈ ਜੀ ਪਿੰਡਾਂ 'ਚ ਖੜ੍ਹੇ ਕਰ ਦਿੰਦੇ ਨੇ, ਕਣਕ ਨਾਲ ਤੁਸੀਂ ਇਹਨਾਂ ਨੂੰ ਭਰ ਕੇ ਤੋਰ ਦਿੰਦੇ ਹੋ, ਦੇਸੀ ਘਿਓ ਦੇ ਦਿੰਦੇ ਹੋ ਜੋਤਾਂ ਜਗਾਉਣ ਨੂੰ। ਇਹ ਕੀ ਕਰਦੇ ਨੇ ਦੇਸੀ ਘਿਓ ਖਾ ਖਾ ਤੁਹਾਡੇ ਸਾਹਮਣੇ ਆ।
ਕਹਿੰਦਾ ਨਾਨਕਸਰੀਆਂ ਨੂੰ ਡਾਕਟਰ ਬੁਲਾ ਕੇ ਸਾਰਿਆਂ ਨੂੰ ਖੱਸੀ ਕੀਤਾ ਜਾਏ, ਵਾਹ ਓਏ ਵਾਹ, ਤਾਂ ਕਿ ਅੱਗੇ ਤੋਂ ਬਲਾਤਕਾਰਾਂ ਤੇ ਠੱਲ੍ਹ ਪਾਈ ਜਾ ਸਕੇ। ਪੰਜਾਬ ਵਾਲੇ ਨੇ ਲਿਖਿਆ। ਬਾਈ ਦੀਪ ਸਿੱਧੂ ਬਾਈ ਦੀ ਫੋਟੋ ਲਿਆ, ਬਹੁਤ ਵਧੀਆ ਗੱਲ ਆ ਵੀਰੇ। ਕਹਿੰਦਾ ਗੁਰਪ੍ਰੀਤ ਸਿੰਘ ਕੀ ਕਹਿੰਦਾ? ਕਹਿੰਦਾ ਕੁਝ ਸਵਾਲ ਨੇ, ਜਵਾਬ ਦੇ ਸਕਦੇ ਨੇ ਨਾਨਕਸਰ ਵਾਲੇ? ਨਿਸ਼ਾਨ ਸਾਹਿਬ ਨਾ ਝੁਲਾਉਣਾ, ਲੰਗਰ ਦੀ ਪਰੰਪਰਾ ਦੇ ਉਲਟ ਜਾਣਾ, ਕੜਾਹ ਪ੍ਰਸਾਦ ਦੀ ਥਾਂ ਮਿਸਰੀ ਚੜ੍ਹਾਉਣਾ, ਪੰਜ ਪਿਆਰਿਆਂ ਨੂੰ ਚਿੱਟੇ ਬਸਤਰ ਪਹਿਨਾਉਣੇ, ਪਾਠ ਦੇ ਭੋਗ ਰਾਤ ਨੂੰ ਪਾਉਣਾ, ਗੁਰਬਾਣੀ ਨੂੰ ਸੰਪਟ ਲਗਾਉਣਾ, ਅਰਦਾਸ ਆਪਣੀ ਮਰਜ਼ੀ ਨਾਲ ਤਿਆਰ ਕਰਨਾ, ਰਹਿਰਾਸ 'ਚ ਆਪਣੀ ਮਰਜ਼ੀ ਨਾਲ ਸ਼ਬਦ ਐਡ ਕਰਨੇ, ਕੀਰਤਨ 'ਚ ਆਪਣੀਆਂ ਧਾਰਨਾ ਪੜ੍ਹਨੀਆਂ, ਜਾਤੀਵਾਦ ਨੂੰ ਬੜ੍ਹਾਵਾ ਦੇਣਾ, ਚੁਬਾਰੇ 'ਚ ਮੂਰਤੀਆਂ ਦੀ ਪੂਜਾ ਕਰਾਉਣਾ, ਔਰਤਾਂ ਤੋਂ ਲੱਤਾਂ ਘਟਾਉਣੀਆਂ, ਆਪਣੇ ਪੈਰ ਧੁਆ ਕੇ ਪਾਣੀ ਲੜਕੀਆਂ ਔਰਤਾਂ ਨੂੰ ਪਿਆਉਣਾ, 12ਵਾਂ ਆਪੇ ਗੁਰੂ ਬਣ ਕੇ ਪੂਜਾ ਕਰਾਉਣੀ, ਕੀ ਇਹ ਸਭ ਅਕਾਲ ਤਖਤ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਦੇ ਅਨੁਸਾਰ ਹੋ ਰਿਹਾ? ਬਾਈ ਜੀ ਬਿਲਕੁਲ ਸਹੀ ਕਿਹਾ, ਤੁਹਾਡੇ ਕਮੈਂਟ ਨੂੰ ਮੈਂ ਵੀ ਲਾਇਕ ਕਰਤਾ। ਲੋਕਾਂ ਨੂੰ ਕੀ ਲੋੜ ਹੈ ਬਦਨਾਮੀ ਕਰਨ ਦੀ? ਤੁਸੀਂ ਜਦੋਂ ਕਹੋਗੇ ਫਲਾਣੇ ਮਹਾਂਪੁਰਸ਼, ਕਦੇ ਤੁਸੀਂ ਗੁਰੂ ਨਾਨਕ ਜੀ ਬਾਰੇ ਲੋਕਾਂ ਦੱਸਿਆ ਹੈ ਕਿ ਗੁਰੂ ਸਾਹਿਬ ਜੀ ਕਰਤਾਰਪੁਰ 18 ਸਾਲ ਹਲ ਵਾਹਿਆ, ਖੇਤੀ ਕੀਤੀ? ਆਹੋ ਬਾਈ ਜੀ, ਇਹਨਾਂ ਨੂੰ ਭੈਣ ਦਿਆਂ ਖਸਮਾਂ ਨੂੰ ਚਾੜ੍ਹੋ ਹਲ ਤੇ, ਇਹਨਾਂ ਨੂੰ ਖੱਤੇ 'ਚ ਤੋਰੋ, ਵੱਟਾਂ ਚਾੜ੍ਹਨ। ਹੁਣ ਸੋਸ਼ਲ ਮੀਡੀਆ ਚਲਾਉਂਦਾ, ਉਹ ਗੱਲ ਨਹੀਂ ਚੱਲਦੀ, ਸੱਚ ਜਲਦੀ ਸਾਹਮਣੇ ਆਉਂਦਾ। ਕਹਿੰਦਾ ਸਿੱਖ ਕੌਮ ਨੂੰ ਬੇਨਤੀ ਆ ਭਾਈ, ਇਹ ਹਰਾਮ ਦੀਆਂ ਔਲਾਦਾਂ, ਬ੍ਰਾਹਮਣ ਸੋਚ ਵਾਲੇ ਗੋਰਿਆਂ ਕਾਲਿਆਂ ਦੇ ਫੌਜੀਆਂ, RSS ਦੇ ਕੁੱਤਿਆਂ, ਬਲਾਤਕਾਰੀਆਂ, ਚਿੱਟੇ ਭਾਗਮੀ ਸਿਉਂਕ ਡੇਰਾਵਾਦ ਸਾਨੂੰ ਯੂਨੀਅਨ 10 ਕੂੜ ਪੋਥਾ ਸੈਕਸ ਕਿਤਾਬ ਸੰਤੋਖ ਸਿੰਘ ਵਰਗਾ, ਜਾਣੀ ਕਿ ਬੁਰਾ ਹੀ ਮੰਨਿਆ ਬਾਈ ਹਰੇਕ ਬੰਦੇ ਨੇ। ਆਹ ਵੇਖ ਲਓ ਸਫਾਈ ਦਿੰਦਾ।
ਸਰਕਾਰ ਨੂੰ ਇਹ ਬੇਨਤੀ ਕਰਦੇ ਆਂ।
ਆਹ ਦੇਖੋ ਦੁੱਧ ਧੋਤਾ, ਜਿਨ੍ਹਾਂ ਦੀ ਬੁੰਡ ਪਾਟੀ ਉਹਨਾਂ ਨੂੰ ਪੁੱਛ ਕੇ ਵੇਖ ਚੌਰਿਆ ਵਿਹਲੜ ਪਖੰਡੀਆ। ਬਾਈ ਜੀ, ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਇਹ ਭੈਣ ਦੇ ਯਾਰਾਂ ਦੇ ਬਾਬੇ ਇਹਨਾਂ ਦੇ ਤਾਂ ਖਾ ਖਾ ਪੀ ਪੀ ਦੁੱਧ ਹਰਾਮ ਦਾ, ਬਦਾਮ ਕਾਜੂ ਖਾ ਖਾ ਬਾਬੇ ਇਹ ਭੈਣ ਚੋਦਾਂ ਦੇ ਸੈਕਸ ਦਿਮਾਗ ਨੂੰ ਚੜ੍ਹਿਆ ਹੋਇਆ। ਇਹਨਾਂ ਨੇ ਮੁੰਡੇ ਪਾੜ ਤੇ ਬਾਈ, ਹੋਰ ਭੈਣ ਦੇ ਯਾਰ ਕੀ ਖਾਣੇ, ਪਖੰਡੀ ਲਾਹਨਤੀ ਟੋਲਾ। ਬਾਈ ਜੀ, ਆਹ ਕਮੈਂਟ ਕਿਤੇ ਕਿਹੜਾ ਕਿਤੇ ਹੋਰ ਦੁਨੀਆ ਤੋਂ ਕਰੇ ਨੇ, ਸਾਰਿਆਂ ਨੇ ਪੰਜਾਬੀ ਬੋਲੀ 'ਚ ਕਰੇ ਨੇ, ਪੰਜਾਬ ਦੀ ਉਹ ਵਸੋਂ ਆ ਇਹ। ਆਪਣੇ ਸਾਨ੍ਹਾਂ ਨੂੰ ਵੀ ਨੱਥ ਪਾਓ। ਕੜਾਹ ਖਾਣੇ ਵਿਹਲੜ। ਬਾਈ ਜੀ, ਭੈਣ ਮੇਰੀ ਇਹ ਭੈਣ ਆ ਕੌਰ ਸਿੰਮੀ, ਸਿੰਮੀ ਭੈਣ, ਇਹ ਕੜਾਹ ਨਹੀਂ ਖਾਂਦੇ ਹੈਗੇ ਭੈਣ ਮੇਰੀ, ਇਹ ਮਿਸਰੀ ਖਾਂਦੇ ਨੇ, ਕਾਜੂ ਬਦਾਮ ਖਾਂਦੇ ਨੇ। ਇਹ ਪਖੰਡੀ ਲੋਕ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਜਦੋਂ ਤੁਸੀਂ ਬਲਾਤਕਾਰ ਕਰਨ ਵਾਲਿਆਂ ਦਾ ਸਾਥ ਦਿੰਦੇ ਹੋ, ਲੋਕ ਬੋਲਣਗੇ ਹੀ। ਨਾਨਕਸਰ ਨੂੰ ਗਲਤ ਕਿਸੇ ਨੇ ਨਹੀਂ ਕਿਹਾ, ਗਲਤ ਤਾਂ ਤੁਹਾਡੇ ਵਰਗੇ ਬਾਬਿਆਂ ਨੂੰ ਕਿਹਾ। ਕੌਰ ਜਸਮੀਨ ਕਹਿੰਦੀ, ਬਿਲਕੁਲ ਸਹੀ ਭੈਣੇ। ਚਰਨ ਘਾਟ ਤੇ ਜੱਸੀ ਦਾ ਕੀ ਕਰੋਗੇ ਬਾਬਾ ਜੀ? ਬਾਬਾ ਨੰਦ ਸਿੰਘ ਦੇ ਘਰ ਤੁਸੀਂ ਬਲਾਤਕਾਰੀਆਂ ਨੇ ਬਦਨਾਮ ਕਰਕੇ ਰੱਖ ਦਿੱਤਾ, ਇੰਨੀਆਂ ਘਟੀਆ ਹਰਕਤਾਂ। ਉਹ ਬਾਬਾ ਨੰਦ ਸਿੰਘ ਨੇ ਕਦ ਕਿਹਾ ਵੀ ਇੱਥੇ ਗੁਰਦੁਆਰਾ ਬਣਾਓ? ਉਹਨਾਂ ਦਾ ਸਿੱਖੀ ਦਾ ਪ੍ਰਚਾਰ ਕਰਿਆ, ਬਸ ਉਹ ਦੁਨੀਆ ਤੋਂ ਚਲੇ ਗਏ, ਕੰਮ ਖਤਮ ਹੋ ਗਿਆ। ਇਹ ਤਾਂ ਭੈਣ ਚੋਦਾਂ ਧੰਦਾ ਬਣਾ ਲਿਆ ਇਹਨਾਂ ਨੇ। ਅਕਾਲ ਤਖਤ ਦੇ ਬਰਾਬਰ ਇਹਨਾਂ ਨੇ ਗੁਰਦੁਆਰੇ ਖੜ੍ਹੇ ਕਰਤੇ ਬਾਈ ਜੀ। ਇਹ ਦੱਸੋ ਇਹਨਾਂ ਨੂੰ। ਖੜ੍ਹ ਜਾਓ ਬਾਬਾ ਜੀ ਇੱਕ ਮਿੰਟ। ਹਾਂਜੀ ਬਾਬਾ ਜੀ। ਲਓ ਬਾਈ ਜੀ, ਆਪਾਂ ਕਮੈਂਟ ਪੜ੍ਹਦੇ ਪੜ੍ਹਦੇ।
ਕਹਿੰਦਾ ਆਪਣੇ ਸਾਨ੍ਹਾਂ ਨੂੰ ਵੀ ਨੱਥ ਪਾਓ, ਪਖੰਡੀ ਲਾਹਨਤੀ, ਇਹ ਪਖੰਡੀ ਲੋਕਾਂ ਨੇ ਗੁੰਮਰਾਹ ਕਰ ਦੇਣਾ ਗਾ। ਬਾਈ ਜੀ ਬਿਲਕੁਲ, ਨਾਨਕਸਰ ਨੂੰ ਗਲਤ ਕਿਸੇ ਨੇ ਨਹੀਂ ਕਿਹਾ, ਗਲਤ ਤਾਂ ਤੁਹਾਡੇ ਵਰਗੇ ਬਾਬਿਆਂ ਨੂੰ। ਬਿਲਕੁਲ ਜੀ ਬਿਲਕੁਲ ਭਾਈ ਬਿਲਕੁਲ। ਕਹਿੰਦਾ 1984 ਤੋਂ ਲੈ ਕੇ ਹੁਣ ਤੱਕ ਨਾਨਕਸਰੀਆਂ ਡੇਰੇ ਵਿੱਚ ਇੱਕ ਬੰਦਾ ਵੀ ਜ਼ੁਲਮ ਦੇ ਖਿਲਾਫ ਨਹੀਂ ਬੋਲਿਆ। ਬਾਈ ਇਹ ਜ਼ੁਲਮ ਦੇ ਖਿਲਾਫ ਇਹਨਾਂ ਨੇ ਕੀ ਬੋਲਣਾ? ਮਨਦੀਪ ਸਿੰਘ ਮੇਰੇ ਵੀਰ, ਇਹਨਾਂ ਨੇ ਜ਼ੁਲਮ ਦੇ ਖਿਲਾਫ ਕੀ ਬੋਲਣਾ? ਇਹ ਤਾਂ ਬੇਅੰਤੇ ਬੁੱਚੜ ਨੂੰ ਤੁਸੀਂ ਆਹ ਵੀਡੀਓ ਨਹੀਂ ਸੁਣੀ ਜਿਹੜੀ ਮੈਂ ਪਹਿਲਾਂ ਪਾਈ ਆ, ਉਹ ਸੁਣੋ ਬਾਈ ਜੀ, ਤੁਹਾਨੂੰ ਪਤਾ ਲੱਗੂ। ਆਹ ਹਰਵਿੰਦਰ ਕੌਰ ਸੰਧੂ ਸਾਡੀ ਭੈਣ ਕੀ ਕਹਿੰਦੀ ਆ? ਕਹਿੰਦੀ ਨਾਲੇ ਖਾਲਸਾ ਖੁਦ ਖੁਦਾ ਫਿਰ ਸਰਕਾਰ। ਬਾਬੇ ਜਾਂ ਖੁਦਾ ਜਾਂ ਸਰਕਾਰ ਚੋਂ ਪਹਿਲਾਂ ਇੱਕ ਪਾਸਾ ਕਰੋ, ਨਹੀਂ ਮੰਨੋ ਵੀ ਤੁਸੀਂ ਪਖੰਡੀ ਹੋ, ਵੱਡੇ ਮਹਾਂਪੁਰਸ਼ਾਂ ਦੇ ਨਾਂ ਨੂੰ ਲਾਜ ਲਾਈ ਆ ਤੁਸੀਂ। ਬਿਲਕੁਲ ਭੈਣੇ, ਗੁਨਾਹਗਾਰ ਨੇ ਇਹ। ਸੁਖਦੀਪ ਸਿੰਘ KP ਕੀ ਕਹਿੰਦਾ? ਇਹ ਇਕੱਠ ਆਪਣੇ ਗੁਨਾਹਾਂ ਤੇ ਪਰਦਾ ਪਾਉਣ ਲਈ। ਬਾਈ ਜੀ ਗੁਨਾਹ ਤੇ ਪਰਦਾ ਨਹੀਂ ਪੈ ਸਕਦਾ। ਸਤਨਾਮ ਸਿੰਘ ਬਾਈ ਕੀ ਕਹਿੰਦਾ? ਤੁਸੀਂ ਬੱਚੇ ਪਾੜੋ, ਕੁੜੀ ਦੱਸ, ਤੁਸੀਂ ਕੁੜੀਆਂ ਪਾੜੋ, ਸਾਲਾ ਚਵਲ ਸਾਧ ਕੁੱਤਾ ਮੇਰਾ ਸਾਲਾ ਤੁਸੀਂ। ਬਾਈ ਜੀ ਇੱਕ ਗੱਲ ਸੁਣੋ ਧਿਆਨ ਨਾਲ, ਅੰਮ੍ਰਿਤ ਪਹਿਲ ਮਹਿਲੋਂ ਨਾਲ ਖੜੇ ਨੇ ਕਹਿੰਦਾ ਲੋਕ। ਬਿਲਕੁਲ ਬਾਈ ਜੀ, ਚੱਕਰ ਪਤਾ ਕੀ ਹੈ ਵੀਰੇ, ਇਹਨਾਂ ਦੇ ਕਿਹੜਾ ਕੁੜੀਆਂ ਨੇ, ਤਾਂ ਵਿਹੰਗਮ ਨੇ, ਮਤਲਬ ਅਨਮੈਰਿਡ ਬੰਦੇ ਨੇ ਸਾਰੇ, ਵਿਹੰਗਮ ਨੇ। ਇਹਨਾਂ ਨੂੰ ਕੀ ਪਤਾ ਬਾਈ, ਜਿਹਦੇ ਔਲਾਦ ਆ, ਜਿਹਦੇ ਮਤਲਬ ਪਰਿਵਾਰਕ ਬੰਦਾ ਬਾਈ, ਜਿਹੜਾ ਗ੍ਰਸਤੀ ਬੰਦਾ ਬਾਈ, ਉਹਨੂੰ ਪਤਾ ਨਾ। ਜੇ ਹੁਣ ਤੁਹਾਡੇ ਮੁੰਡੇ ਦੇ ਨਾਲ ਜਾਂ ਤੁਹਾਡੀ ਕੁੜੀ ਦੇ ਨਾਲ ਨਾਬਾਲਗ ਨਾਲ ਕੋਈ ਸੈਕਸ ਕਰੇ 60 ਸਾਲ ਦਾ ਬੰਦਾ, ਤੇ ਬਾਈ ਜੀ ਤੁਸੀਂ ਕੀ ਸੋਚੋਗੇ? ਆਪ ਸੋਚ ਕੇ ਦੇਖੋ ਬਾਈ ਜੀ ਇਹ ਗੱਲਾਂ। ਕਹਿੰਦਾ ਚਿੱਟੀ ਸਿਉਂਕ ਬਾਬੇ ਨਾਨਕ ਨੂੰ ਲਾਇਆ। ਬਿਲਕੁਲ, ਇਹ ਬੇਅੰਤੇ ਬੁੱਚੜ ਦੀਆਂ ਸਿਫਤਾਂ ਵੀ ਕਰਦਾ ਲੋਕਾਂ ਤੋਂ। ਬਿਲਕੁਲ ਬਾਈ ਜੀ, ਬਿਲਕੁਲ ਕਰਦਾ, ਬਿਲਕੁਲ। ਚਿੱਟੇ ਚੌਲ ਗੰਦੀਆਂ ਕਰਤੂਤਾਂ, ਬਿਲਕੁਲ ਬਿਲਕੁਲ। ਸਾਰੀ ਦੁਨੀਆ ਬਾਈ ਜੀ ਇਹ ਤੁਸੀਂ ਕਮੈਂਟ ਪੜ੍ਹ ਲਿਓ। ਪਰਮ ਸਿੱਧੂ ਗਰੇਵਾਲ, ਤੁਸੀਂ ਲੋਕਾਂ ਨੇ ਇਸ ਜਗ੍ਹਾ ਨੂੰ ਬਦਨਾਮ ਕਰ ਦਿੱਤਾ ਬਾਬੇ ਨੰਦ ਸਿੰਘ ਦੀ ਬਹੁਤ। ਬਿਲਕੁਲ ਬਿਲਕੁਲ ਸਰ, ਬਿਲਕੁਲ ਜੀ। ਕੌਰ ਜਸਮੀਨ ਭੈਣ, ਨਹੀਂ ਸਹੀ ਗੱਲ ਆ ਭੈਣੇ, ਬਿਲਕੁਲ ਭੈਣੇ ਬਿਲਕੁਲ। ਚਿੱਟੀ ਸਿਉਂਕ ਬਾਈ ਜੀ, ਸਾਰਿਆਂ ਦੇ ਕਮੈਂਟ ਤਕਰੀਬਨ ਇੱਕਣ ਹੀ ਨੇ, ਆਹ ਪੜ੍ਹ ਲਓ ਤੁਸੀਂ। ਮੈਂ ਕਹਿੰਦਾ ਅਗਲੇ ਨੱਥਾ ਬਾਬਾ ਜੀ, ਜੋ ਜਵਾਕ ਪਾੜੀ ਜਾਂਦੇ ਆ ਉਹਨਾਂ ਦੇ ਪਾਓ ਤੁਸੀਂ। ਉਹ ਬਾਈ ਜੀ ਮੈਂ ਸੁਣਿਆ ਕਹਿੰਦੇ ਇਹਦੇ ਪਾਉਂਦਾ, ਮਹਿਰੋਂ ਕਹਿੰਦਾ ਤਾਂ ਹੈਗਾ ਹੀ ਆ, ਕਹਿੰਦਾ ਬੰਦਾ ਬੰਦੇ ਤੇ ਚੜ੍ਹੀ ਜਾਂਦਾ ਉੱਥੇ। ਇਹਨਾਂ ਨੇ ਬਾਈ ਲਾਜ ਲਾਤੀ। ਇਹ ਸਿੱਖ ਨਹੀਂ ਹੈਗੇ, ਪਹਿਲੀ ਗੱਲ ਦਿਮਾਗ ਚੋਂ ਕੱਢ ਦੋ, ਇਹ ਸਿੱਖ ਨਹੀਂ ਹੈਗੇ ਬਾਈ ਜੀ। ਇਹਨਾਂ ਦੇ ਕਿਸੇ ਦੇ ਗਾਤਰਾ ਦਿਖਾ ਦਿਓ ਮੈਨੂੰ। ਮਹਿਰੋਂ ਵੱਲੋਂ ਕੀਤੀਆਂ ਦੋ ਤਿੰਨ ਸਪਰੇਆਂ ਕਲੋਰੋ ਦੀਆਂ ਨਾਲ ਚਿੱਟੀ ਦੀਆਂ ਕਿਵੇਂ ਇੱਕ ਦਾ ਢੇਰ ਹੋ ਗਏ। ਸਹੀ ਗੱਲ ਆ ਬਾਈ ਬਾਬਾ ਜੀ, ਬਿਲਕੁਲ। ਮਹਿਰੋਂ ਵਾਲਿਆਂ ਨੇ ਸਪਰੇਅ ਕਰਤੀ ਚਿੱਟੀ ਦੀ।
ਕੋਈ ਕੌਮ ਲਈ ਕੁਰਬਾਨੀ ਕੀਤੀ ਹੈ ਇਹਨਾਂ ਨੇ? ਕੁਰਬਾਨੀ ਕਰੀ ਤਾਂ ਹੈਗੀ ਆ ਬਾਈ, ਮੁੰਡੇ ਪਾੜੇ ਨੇ ਲੋਕਾਂ ਦੇ, ਕੁੜੀਆਂ ਪਾੜੀਆਂ ਨੇ। ਜਿਹੜੀਆਂ ਵਿਚਾਰੀਆਂ ਗਰੀਬ ਘਰ ਦੀਆਂ ਇਸਤਰੀਆਂ ਨੇ, ਦਲਿਤ ਸਿੱਖਾਂ ਦੀਆਂ, ਉਹਨਾਂ ਦੀਆਂ ਧੀਆਂ ਭੈਣਾਂ ਨਾਲ ਬਲਾਤਕਾਰ ਕਰੇ ਨੇ ਇਹਨਾਂ ਨੇ। ਗਰੀਬ ਬੰਦੇ ਚੁੱਪ ਕਰ ਜਾਂਦੇ ਨੇ ਡਰਦੇ ਮਾਰੇ। ਰਫਲਾਂ ਇਹਨਾਂ ਕੋਲੇ, ਹਥਿਆਰ ਇਹਨਾਂ ਕੋਲੇ, ਪੁਲਿਸ ਇਹਨਾਂ ਕੋਲੇ, ਸਰਕਾਰਾਂ ਦੇ ਮੁੱਖ ਮੰਤਰੀ, ਸੌਰੀ, ਮੁੱਖ ਮੰਤਰੀ ਇਹਨਾਂ ਦੇ। ਬਾਈ ਜੀ, ਇਹਨਾਂ ਨੇ ਭੈਣ ਚੋਦਾਂ ਨੇ ਕੀਤਾ ਉਹ ਕੰਮ ਜਿਹੜਾ ਕਹਿੰਦੇ ਹੁੰਦੇ ਨੇ। ਦੇਖ ਲਓ ਹੁਣ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ। ਕਮੈਂਟ ਦੇਖ ਲਓ ਲੋਕਾਂ ਦੇ ਬਾਈ ਜੀ। ਬਾਈ ਜੀ, ਇਹ 10 ਦਿਨ ਵੀ ਮੈਂ ਇਹਨਾਂ ਦੇ ਕਮੈਂਟ ਫੋਲੀ ਜਾਵਾਂ ਨਾ, ਇਹਨਾਂ ਦੇ ਆਹੀ ਕੁਛ ਨਿਕਲੀ ਜਾਣਾ। ਕਹਿੰਦਾ ਬਾਬਾ ਜੀ, ਜੱਸੀ ਤੇ ਲੱਖੇ ਬਾਰੇ ਕੀ ਵਿਚਾਰ ਨੇ? ਇਹ ਨਹੀਂ ਬਾਈ ਜੀ ਮੁੱਕਣਾ ਹੈਗਾ ਕੰਮ। ਯਾਨੀ ਕਿ ਆਹ ਕਮੈਂਟ ਦੇਖ ਲਓ ਬਾਬਾ ਜੀ, ਸਾਰੇ ਕਮੈਂਟਾਂ ਦੇ ਵਿੱਚ ਅਸਲ ਵਿੱਚ ਇਹਨਾਂ ਨੂੰ ਕੋਡਾ ਕਰਕੇ ਇਹਨਾਂ ਤੇ ਚੜ੍ਹੋ। ਹੋਰ ਚੰਗਾ ਵੀ ਬਾਬਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਕਿਸੇ ਨੂੰ ਮਾੜੀ ਚੰਗੀ ਗੱਲ ਲੱਗੀ ਹੋਵੇ ਤਾਂ ਮਾਫ ਕਰਨਾ, ਤੇ ਇਹ ਪਖੰਡੀਆਂ ਨੂੰ ਜ਼ਰੂਰ ਆਪਾਂ ਮਾੜਾ ਚੰਗਾ ਇਹਨਾਂ ਦੀ ਧੀ ਭੈਣ ਦੇ ਡਾਂਗ ਜ਼ਰੂਰ ਦਿੰਦੇ ਰਹਾਂਗੇ। ਇਹਨਾਂ ਨੇ ਕੌਮ ਨੂੰ ਬਦਨਾਮ ਕਰਤੀ ਬਾਈ ਜੀ। ਹੋਰ ਚੰਗਾ ਜੀ ਭਰਾਓ, ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਜਵਾਨੀਆਂ ਮਾਣੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇਹਨਾਂ ਪਖੰਡੀਆਂ ਤੋਂ ਬਚ ਕੇ ਰਹੋ ਬਾਈ ਜੀ। ਇਹ ਪੰਜਾਬ ਦੇ ਜਿੰਨੇ ਵੀ ਡੇਰੇ ਨੇ ਨਾ, ਆਹ ਢੋਲਕੀ ਕੁੱਟ ਜਿੰਨੇ ਨੇ, ਘੱਗਰੀਆਂ ਵਾਲਾ, ਢੱਡਰੀਆਂ ਵਾਲਾ ਹੋਇਆ, ਰਾੜੇ ਵਾਲੇ ਹੋਏ, ਭੁੱਚੋ ਵਾਲੇ ਹੋਏ, ਕਲੇਰਾਂ ਵਾਲੇ ਹੋਏ, ਹੋਰ ਵੀ ਲੌੜਾ ਲਸਣ ਜਿੰਨੇ ਨੇ ਇਹ ਘਾਲੇ ਭੂਲੇ ਵਰਗੇ, ਧੰਮੇ ਵਰਗੇ, ਬਾਈ ਜੀ ਇਹਨਾਂ ਤੋਂ ਬਚੋ। ਅਕਾਲ ਤਖਤ ਨੂੰ ਸਮਰਪਿਤ ਹੋਵੋ। ਹੁਣ ਤੁਸੀਂ ਕਹਿਣਾ ਅਕਾਲ ਤਖਤ ਤੇ ਬਾਦਲਾਂ ਦਾ ਕਬਜ਼ਾ, ਆਪਾਂ ਮੰਨਦੇ ਹਾਂ ਬਾਦਲਾਂ ਨੂੰ ਉੱਥੋਂ ਹਟਾ ਦਾਂਗੇ, ਪਰ ਸਾਡੀ ਮਰਿਆਦਾ ਤਾਂ ਉਹੀ ਹੈ ਨਾ। ਅਕਾਲ ਤਖਤ ਸਾਹਿਬ ਇੱਕ ਇਮਾਰਤ ਨਹੀਂ ਹੈਗੀ, ਸਿਧਾਂਤ ਆ। ਸਿਧਾਂਤ ਨੂੰ ਸਮਰਪਿਤ ਹੋਵੋ, ਨਾ ਕਿ ਇਹ ਡੇਰਿਆਂ ਨੂੰ। ਸਭ ਦੀਆਂ ਆਪਦੀਆਂ ਅਰਦਾਸਾਂ ਨੇ, ਆਪਦੇ ਅੰਮ੍ਰਿਤ ਨੇ। ਆਹ ਰਾੜੇ ਵਾਲੇ ਤਾਂ ਕਹਿੰਦੇ ਪਹਿਲਾਂ ਗਾਤਰਾ ਹੀ ਨਹੀਂ ਪਾਉਂਦੇ ਹੁੰਦੇ ਸੀਗੇ, ਉਹਦਾ ਮਗਰੋਂ ਲੋਕਾਂ ਨੇ, ਸੰਤਾਂ ਨੇ, ਭਿੰਡਰਾਂ ਵਾਲਿਆਂ ਨੇ ਥੋੜ੍ਹਾ ਜ਼ੋਰ ਪਾਇਆ ਤਾਂ ਲੱਗੇ ਸੀ ਪਾਉਣ। ਸੋ ਇਹ ਪਖੰਡੀ ਨੇ ਬਾਈ, ਇਹਨਾਂ ਤੋਂ ਬਚੋ। ਹੋਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਈ, ਮੌਜਾਂ ਕਰੋ, ਆਨੰਦ ਲਓ, ਵਾਹਿਗੁਰੂ ਵਾਹਿਗੁਰੂ ਜਪੋ। ਆਹ ਦੇਖੋ ਬਾਬੇ, ਉਹ RSS ਵਾਲੇ ਦੱਲਿਆਂ ਦੇ ਕੋਲੇ ਬੈਠਾ ਇਹ ਨਾਨਕਸਰ ਵਾਲਾ ਠੱਗ। ਇਹਨਾਂ ਲੋਕਾਂ ਨੂੰ ਸਮਝ ਜੋ ਬਾਈ, ਬਚ ਜੋ, ਬਚਾ ਲਓ ਆਪਦੇ ਜਵਾਕ। ਇਹਨਾਂ ਨੇ ਲੋਕ ਪੱਟ ਕੇ ਬਾਬੇ ਤਬਾਹ ਕਰਤੇ। ਬਚੋ ਬਾਬੇ ਜਿੰਨਾ ਬਚ ਹੁੰਦਾ ਪਖੰਡੀਆਂ ਤੋਂ। ਸਾਰਿਆਂ ਨੂੰ ਬਾਬੇ ਲੱਖ ਨਿਰੰਜਣੋ, ਆਨੰਦ ਲਓ। ਬਾਬਿਆਂ ਕੋਲੇ ਜਾਓ ਜੇ ਨਹੀਂ ਹਟਣਾ। ਆਹੋ, ਇਹ ਨਹੀਂ ਹਟਣਾ ਤਾਂ ਜਾਓ ਬਾਬਿਆਂ ਕੋਲੇ। ਬਾਬੇ ਕਰੀ ਜਾਂਦੇ ਨੇ ਖਾ ਕੇ ਬਦਾਮ ਕਾਜੂ ਕੜੱਚ ਕੁੱਲਾ। ਠਾ ਦੇਖ ਲਓ, ਐਂ ਕਰਾਉਂਦਾ ਬਾਬਾ, ਠਾ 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 ਠਾ, ਏ ਠਾ।